ਕੀ ਨਾਮ ਉਹਦਾ ਮੇਰਾ ਨਾਮ ਮਨਜੋਤ कौर ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ ਹੈ ਸ਼ੌਂਗਰਾਂ ਲਾਉਣੀ ਹੈ ਕਿ ਜਾਂ ਤਾਂ ਮੈਂ ਹੰਦੀ ਆ ਮਜਬੂਰੀ ਹੈ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹਨਾਂ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪੀਂਦਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਨਾ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਦਾ ਕਹਣਾ ਤੇ ਕਿੱਥੋਂ ਕਰਨਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਨੇ ਨਹੀਂ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਹਾ ਆਪਣੀ ਭੈਣ ਕੋ ਜਾ ਕੇ ਭੈਣ ਦਾ ਨਾਮ ਕੀ ਆ ਸਿਕੁਲਦੀਪ कौर ਇੰਨਾ ਚਿਰ ਰਿਲੇਸ਼ਨ ਚ ਨਹੀਂ ਬਣਾਉਂਦੀ ਉਹਨਾਂ ਮੈਂ 3-4 ਸਾਲ ਰਿਲੇਸ਼ਨ ਚ ਰਹੀ ਆ ਕੋਈ ਨਸ਼ਾ ਕਰਦਾ ਉਹ ਵੀ ਨਸ਼ਾ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਪੜਿਆ ਗਿਆ ਜੇਲ੍ਹ ਤੇ ਚਲੇ ਗਿਆ ਤੇ ਬਾਅਦ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ ਉਹਦੀ ਮਾਂ ਨੇ ਕਹਿੰਦੀ ਕੀ ਗਲਤ ਕੰਮ ਮਤਲਬ ਹੋਟਲਾਂ 'ਚ ਕਲੌਂਦੀ ਹੁੰਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲਿਆ ਕਦੀ ਕੋਸ਼ਿਸ਼ ਕਰ ਲਿਆ ਕਦੀ ਕੋਸ਼ਿਸ਼ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜਾ ਤੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਹੋਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹ ਨਾਲ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਤੁਹਾਨੂੰ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਹਨ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇੱਥੋਂ ਇੱਥੋਂ ਬੈਠੋ ਇੱਥੋਂ ਤਰ ਤਰ ਮਿਲ ਜਾਂਦਾ ਹਾਂਜੀ ਘਰੇ ਬੜਾ ਜਾਂਦੇ ਤੇ ਨਾਲ ਲਿਆਉਣਾ ਪੈਂਦਾ ਨਹੀਂ ਲਿਆ ਕੇ ਆਉਣਾ ਪੈਂਦਾ ਕਿੰਨੇ ਦੀ ਲਿਆ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਪੀਣੀ ਨੂੰ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੇਨੂੰ ਨਸ਼ੇ ਤੇ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਣੀ ਹੈ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਆ ਕਿ ਉਹਨੂੰ ਚੇਲ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵੰਤ ਮਾਨ ਸਰਕਾਰ ਦੇ ਗਣਜੰਮ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ ਹਾਂਜੀ ਤੋਂ ਮੈਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਆ ਕਿ ਮੇਰਾ ਮੈਸੇਜ ਲਾਇਆ ਜਾਵੇ। ਹਾਂਜੀ ਮੈਂ ਨਸ਼ਾ ਛਡਾਇਆ ਜਾਵੇ। ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ। ਜਾਣਾ ਚਾਹੁੰਦੀ ਆ ਹਾਂਜੀ। ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਿੰਦੀ। ਹਾਂਜੀ ਰੋਜ਼ ਦਾ ਤੈਨੀਆਂ। ਰੋਜ਼ ਦਾ 3000 ਰੁਪਏ ਮੰਗ ਕਰਦੀ ਸੀ ਮੇਰੇ ਕੋਲੋਂ। ਕੱਲ ਕੱਲੀ ਤੇਰੀ ਸੱਸ ਭੇਜੀ ਕਿ ਸੋਰਾ ਵੀ ਵਿੱਚ ਆਉਂਦੀ। ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ। ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਹਾਂ ਜੀ ਥ੍ਰੀ ਸਮਾਂਤ ਬਣਾਉਂਦੇ ਹਾਂ ਉਹਨਾਂ ਤੇ ਉਹ ਨਸ਼ਾ ਲਾਤਾ ਸੀ ਹਾਂ ਜੀ ਠੀਕ ਆ ਇਹ ਮੋਰ ਇੱਥੋਂ ਤੇਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤੰਦਰ ਸਾਹਿਬ ਤੋਂ ਹਾਂ ਜੀ ਕਿੰਨੀ ਉਮਰ ਹੈ ਕਿੰਨੀ ਕਰੀ ਬੰ 18 ਸਾਲ 18 ਸਾਲ ਪੰਨੀ ਤੇ ਲਾਉਣੀ ਆ ਕਿ ਜਾਂ ਪੰਨੀ ਤੇ ਪਹਿਲਾ ਟੀਕੇ ਲਾਉ ਉਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਤੋਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ਠੱਕੇ ਕੰਦੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਆ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਚਿੰندگی ਖਰਾਬ ਕੀਤੀ ਆ ਕੋਈ ਕੁਛ ਨਹੀਂ ਕਰਨੀ ਜਾਂਦੀ